ਉੱਤੇ ਜਾਂਦੇ ਆ ਤੇ ਉਲਟ ਵੋਮਟਿੰਗ ਕਰ ਦਿੰਦੇ ਆ। ਕਈ ਉਹਨੂੰ ਨੀਂਦ ਦੀਆਂ ਦਵਾਈ ਦੇ ਕੇ ਸੁਲਾ ਦਿੰਦੇ ਆ ਵੀ ਕੋਈ ਕੋ- ਕੋਈ ਕੋਰੋਸਿਨ ਦੇ ਦਿੰਦਾ ਹੈ। ਪਰ ਇੱਥੇ ਖੜਾ ਹੈ, ਜਿਵੇਂ ਮਰਜ਼ੀ ਤੁਸੀਂ ਫੋਟੋ ਖਿਚਾਓ, ਬਹੁਤ ਅੱਛਾ ਲੱਗਿਆ। ਫੈਮਿਲੀ ਟਾਈਮ ਸਪੈਂਡ ਕਰੋ, ਇੱਕ ਚ- ਕੱਪ ਚਾਹ ਦੇ ਨਾਲ ਪੀਓ ਠੰਡ ਦੇ ਵਿੱਚ, ਬਹੁਤ ਅੱਛਾ ਲੱਗਿਆ ਜੀ।
ਸਰ, ਸ਼ਹਿਰ ਦੇ ਵਿੱਚ ਜਗ੍ਹਾ ਘੱਟ ਹੋਣ ਦੇ ਕਾਰਨ ਇਹ ਜਿਹੜਾ ਹੈਲੀਕਾਪਟਰ ਆ
ਅਸੀਂ ਜਾ ਨਹੀਂ ਹੋਇਆਗਾ ਤੇ ਕਹਿੰਦਾ ਵੀ ਹੈਲੀਕਾਪਟਰ ਹੈਲੀਕਾਪਟਰ ਐਰੋਪਲੇਨ ਕਰਦਾ ਰਹਿੰਦਾ ਸੀ।
ਓਕੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰੇ ਵੱਲੋਂ, ਤੁਹਾਡੇ ਆਪਣੇ ਬਲਜਿੰਦਰ ਸਿੰਘ ਬਰਾੜ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੇਲੇ ਮਾਘੀ ਦੀਆਂ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੇ ਜਿਵੇਂ ਇੱਥੇ ਪ੍ਰਦਰਸ਼ਨੀਆਂ ਲੱਗਦੀਆਂ ਮੇਲੇ ਤੇ ਆਪਣੇ, ਉਵੇਂ ਆਪਣੇ ਇੱਥੇ ਵੀਰਾਂ ਨੇ ਇੱਕ ਓਰੀਜਨਲ ਜਿਹੜਾ ਹੈਲੀਕਾਪਟਰ ਆ, ਉਹ ਐਤਕੀ ਮੇਲੇ ਤੇ ਲੈ ਕੇ ਆਂਦਾ ਆ। ਤੁਸੀਂ ਦੇਖ ਲਓ ਮੇਰੇ ਪਿੱਛੇ ਓਰੀਜਨਲ ਹੈਲੀਕਾਪਟਰ ਬਿਲਕੁਲ, ਇਹ ਐਤਕੀ ਇਹਨਾਂ ਨੇ ਮੇਲੇ ਤੇ ਪ੍ਰਦਰਸ਼ਨੀ ਦੇ ਵਿੱਚ ਲਾਇਆ। ਆਪਣੇ ਮੁਕਤਸਰ ਸ਼ਹਿਰ ਦੇ ਵਿੱਚ ਜਗ੍ਹਾ ਘੱਟ ਹੋਣ ਦੇ ਕਾਰਨ ਇਹ ਜਿਹੜਾ ਹੈਲੀਕਾਪਟਰ ਆ, ਇਹ ਇਹਨਾਂ ਨੇ ਟਿੱਬੀ ਸਾਹਿਬ ਰੋਡ ਤੇ ਘੋੜੀਆਂ ਵਾਲਾ ਜਿਹੜਾ ਆਪਣਾ ਮੇਲਾ ਲੱਗਿਆ, ਮੰਡੀ ਲੱਗੀ ਹੈ ਜਿਹੜੀ, ਉਹਦੇ ਤੋਂ ਪਹਿਲਾਂ ਲੱਗਿਆ ਸ਼ਹਿਰ ਵੱਲ ਨੂੰ। ਤੇ ਆਪਣੇ ਦੇਖੋ ਨਿੱਕੇ ਨਿੱਕੇ ਬੱਚੇ ਆ ਜਿਹੜੇ, ਇਹਨਾਂ ਨੂੰ ਜਿਵੇਂ ਸ਼ੌਂਕ ਹੁੰਦਾ ਜਾਂ ਹੋਰ ਵੀ ਵੀਰਾਂ ਭੈਣਾਂ ਭਰਾਵਾਂ ਦੇ ਸ਼ੌਂਕ ਹੁੰਦੇ ਆ ਵੀ ਅਸੀਂ ਜਹਾਜ਼ ਨੇੜਿਓਂ ਦੇਖਣਾ ਜਾਂ ਜਹਾਜ਼ ਨਾਲ ਫੋਟੋਆਂ ਕਰਨੀਆਂ ਜਾਂ ਕਿਵੇਂ, ਉਹ ਬਈ ਹੁਣ ਬਹੁਤ ਸਸਤੇ ਰੇਟਾਂ ਦੇ ਵਿੱਚ, ਮਤਲਬ ਇਹਨਾਂ ਨੇ ਮੈਨੂੰ ਲੱਗਦਾ ਪੰਜਾਹ ਕੁ ਰੁਪਏ ਸ਼ਾਇਦ ਟਿਕਟ ਬਾਈਆਂ ਨੇ ਰੱਖੀ ਆ। ਤੇ ਬਿਲਕੁਲ ਜਿਹੜਾ ਓਰੀਜਨਲ ਆ ਜਿਹੜਾ ਉਹ ਜਹਾਜ਼ ਆ, ਮੰਤਰੀ ਆਪਣੇ ਜਿਨ੍ਹਾਂ ਦੇ ਵਿੱਚ ਘੁੰਮਦੇ ਆ, ਇਹਨੂੰ ਤੁਸੀਂ ਦੇਖ ਸਕਦੇ ਆ ਤੇ ਆਪਦਾ ਜਿਹੜਾ ਸ਼ੌਂਕ ਆ ਜਿਹੜਾ ਉਹ ਤੁਸੀਂ ਜਹਾਜ਼ ਦਾ ਪੂਰਾ ਕਰ ਸਕਦੇ ਆ। ਵਿੱਚ ਇਹਦੇ ਬਹੁਤ ਸੋਹਣਾ ਇਹਨਾਂ ਨੇ ਆਪਦਾ ਬੈਠਣ ਦਾ ਪ੍ਰਬੰਧ ਕੀਤਾ। ਕਿਵੇਂ ਲੱਗਿਆ ਬਾਈ ਜੀ ਜਹਾਜ਼ ਦਾ ਐਕਸਪੀਰੀਅੰਸ ਤੁਹਾਨੂੰ?
ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਹੁਤ ਵਧੀਆ ਐਕਸਪੀਰੀਅੰਸ ਲੱਗਿਆ ਜੀ।
ਹਾਂਜੀ ਹਾਂਜੀ।
ਤੇ ਇਹ ਛੋਟਾ ਬੱਚਾ ਹੈ, ਇਹ ਹਜੇ ਅਸੀਂ ਜਾ ਨਹੀਂ ਹੋਇਆਗਾ ਤੇ ਕਹਿੰਦਾ ਵੀ ਹੈਲੀਕਾਪਟਰ ਹੈਲੀਕਾਪਟਰ ਐਰੋਪਲੇਨ ਕਰਦਾ ਰਹਿੰਦਾ ਸੀ।
ਓਕੇ।
ਤੇ ਕੁਦਰਤ ਵੱਲੋਂ ਅਸੀਂ ਘੋੜੀ ਵੇਖਣ ਚੱਲੇ ਸੀ, ਘੋੜਿਆਂ ਦਾ ਮੇਲਾ।
ਹਾਂਜੀ ਹਾਂਜੀ।
ਤੇ ਬੜਾ ਵੇਖ ਕੇ ਉੱਤੋਂ ਕਹਿੰਦਾ ਐਰੋਪਲੇਨ, ਤੇ ਫਿਰ ਮੈਂ ਕੁਦਰਤ ਤੋਂ ਆਇਆ ਤੇ ਬੜਾ ਵਧੀਆ ਲੱਗਿਆ। ਤੇ ਕਈ ਵਾਰੀ ਕੀ ਹੁੰਦਾ ਕਿ ਮੈਂ ਤਾਂ ਇਹੀ ਆਖੂੰਗਾ ਉਹਨਾਂ ਨੂੰ ਕਿ ਤੁਸੀਂ ਦਿਖਾਓ, ਇੰਜੋਏ ਕਰੋ।
ਜਿਹੜੇ ਹੋਰ ਬੱਚੇ ਆ, ਉਹਨਾਂ ਨੂੰ ਕੀ ਆਖੋਗੇ?
ਕਈ ਵਾਰੀ ਕੀ ਹੁੰਦਾ ਕਿ ਤੁਸੀਂ ਐਰੋਪਲੇਨ ਤੇ ਨਾ ਕਈ ਵਾਰੀ ਉੱਤੇ ਜਾਂਦੇ ਆ ਤੇ ਉਲਟ ਵੋਮਟਿੰਗ ਕਰ ਦਿੰਦੇ ਆ। ਕਈ ਉਹਨੂੰ ਨੀਂਦ ਦੀਆਂ ਦਵਾਈ ਦੇ ਕੇ ਸੁਲਾ ਦਿੰਦੇ ਆ ਵੀ ਕੋਈ ਕੋ- ਕੋਈ ਕੋਰੋਸਿਨ ਦੇ ਦਿੰਦਾ ਹੈ। ਪਰ ਇੱਥੇ ਖੜਾ ਹੈ, ਜਿਵੇਂ ਮਰਜ਼ੀ ਤੁਸੀਂ ਫੋਟੋ ਖਿਚਾਓ, ਬਹੁਤ ਅੱਛਾ ਲੱਗਿਆ। ਫੈਮਿਲੀ ਟਾਈਮ ਸਪੈਂਡ ਕਰੋ, ਇੱਕ ਚ- ਕੱਪ ਚਾਹ ਦੇ ਨਾਲ ਪੀਓ ਠੰਡ ਦੇ ਵਿੱਚ, ਬਹੁਤ ਅੱਛਾ ਲੱਗਿਆ ਜੀ।
ਠੀਕ ਹੈ ਜੀ, ਬਾਈ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਆ ਬਾਈ। ਤੁਸੀਂ ਵੀ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਆਓ ਤੇ ਇੱਥੇ ਆਪਣਾ ਉਹਨਾਂ ਨੂੰ ਜਹਾਜ਼ ਦਿਖਾਓ।
you so
ਕਿਵੇਂ ਲੱਗਿਆ ਬਾਈ ਤੁਹਾਨੂੰ ਇੱਥੇ?
ਜਹਾਜ਼ ਬਾਈ ਜੀ ਪਹਿਲੀ ਵਾਰੀ ਮਾਘੀ ਤੇ ਦੇਖਿਆ, ਮਾਘੀ ਮੇਲੇ ਤੇ ਪਹਿਲੀ ਵਾਰੀ ਆਈ ਹੈ ਕੋਈ ਨਵੀਂ ਚੀਜ਼।
ਅੱਛਾ ਜੀ।
ਤੇ ਬਹੁਤ ਵਧੀਆ, ਮਤਲਬ ਕਿ ਸਿਰਫ ਪੰਜਾਹ ਰੁਪਏ ਚ ਪੂਰੀ ਓਰੀਜਨਲ ਵਾਲੀ ਫੀਲ ਆ ਰਹੀ ਸਾਨੂੰ।
ਅੱਛਾ ਅੱਛਾ।
ਹੋ ਰਹੀ।
ਤੇ ਹੋਰਾਂ ਲੋਕਾਂ ਨੂੰ ਕੀ ਕਹਿਣਾ?
ਪੂਰੇ ਪੈਸੇ ਵਸੂਲ ਹੋ ਰਹੇ ਬਾਈ, ਐ ਮਤਲਬ ਕਿ ਹੋਰਾਂ ਲੋਕਾਂ ਨੂੰ ਕਹਿ- ਕਹਿਣਾ ਚਾਹਾਂਗੇ ਕਿ ਆ ਕੇ ਦੇਖੋ ਇੱਕ ਵਾਰੀ।
ਆ ਕੇ ਦੇਖੋ।
ਕੋਈ ਬੜਾ ਵੱਡਾ ਰਿਸਕ ਨਹੀਂ, ਪੰਜਾਹ ਰੁਪਏ ਦਾ ਬੰਦਾ ਚਾਹ ਪਾਣੀ ਦੇ ਮੂੰਹ ਲਾ ਦਿੰਦਾ ਆਪਦੀ।
ਲਾ ਦਿੰਦੇ।
ਫੇਰ ਨਾਰਮਲ।
ਬਾਕੀ ਬਾਈ ਓਰੀਜਨਲ ਜਹਾਜ਼ ਹੈ ਬਿਲਕੁਲ, ਠੀਕ ਆ। ਤੇ ਤੁਸੀਂ
ਵੱਧ ਤੋਂ ਵੱਧ ਮੈਂ ਤਾਂ ਕਹਿੰਦਾ ਸਪੋਰਟ ਕਰੋ ਬਾਈਆਂ ਨੂੰ, ਹਨਾ।
ਹਾਂਜੀ ਹਾਂਜੀ।
ਮੁਕਤਸਰ 'ਚ ਪਹਿਲੀ ਵਾਰ ਚੀਜ਼ ਆਈ ਕੋਈ ਨਵੀਂ।
ਹਾਂਜੀ ਹਾਂਜੀ ਬਿਲਕੁਲ ਬਾਈ, ਬਾਈਆਂ ਦੀ ਆਪਾਂ ਨੂੰ ਸਪੋਰਟ ਵੀ ਕਰਨੀ ਬਣਦੀ ਹੈ। ਪਹਿਲੀ ਵਾਰੀ ਇਹੋ ਜਿਹੀ ਕੋਈ ਚੀਜ਼ ਆਈ ਆ, ਵੱਖਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਰਹਿੰਦੀਆਂ। ਤਾਂ ਸੰਗਤੇ ਆਓ, ਬੱਚਿਆਂ ਦੇ ਸ਼ੌਂਕ ਪੂਰੇ ਕਰੋ।